Back to channel guys, I hope ਤੁਸੀਂ ਸਾਰੇ ਘੈਂਟ ਹੋਵੋਗੇ। ਤਾਂ ਅੱਜ ਹੈਗਾ ਗਾਇਸ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਦਾ ਦਿਨ ਤੇ ਅੱਜ ਆਪਣੇ ਲਵੇ ਇੱਕ ਖੁਸ਼ਖਬਰੀ ਆਈ ਆ। ਆਪਣਾ ਜਿਹੜੀ ਤੀਜੀ ਮੁਰਗੀ ਆ, ਉਹ ਵੀ ਆਂਡੇ ਦੇਣ ਲੱਗ ਗਈ। ਪਹਿਲਾਂ ਦੋ ਲੱਗੀਆਂ ਹੋਈਆਂ ਸੀਗੀਆਂ, ਅੱਜ ਤੀਜੀ ਮੁਰਗੀ ਨੇ ਵੀ ਪਹਿਲਾਂ ਆਪਦਾ ਅੰਡਾ ਦੇਤਾ। ਉਹ ਸਾਨੂੰ ਨਹੀਂ ਪਤਾ ਵੀ ਕਿਹੜੀ ਨੇ ਦਿੱਤਾ, ਬਸ ਆਏ ਪਤਾ ਵੀ ਤਿੰਨ ਮੁਰਗੀਆਂ ਆਪਣੀਆਂ ਆਂਡੇ ਦੇਣ ਲੱਗ ਗਈਆਂ। ਬਾਕੀ ਵਿੱਚ ਵਿੱਚ ਮਿਸ ਵੀ ਮਾਰ ਸਕਦੀਆਂ ਨੇ, ਇਹਨਾਂ ਇਹਦਾ ਕੋਈ ਚੱਕ- ਇਹਦਾ ਤਾਂ ਕੋਈ ਚੱਕਰ ਨਹੀਂ ਹੁੰਦਾ, ਪਰ ਫਿਰ ਵੀ ਆਪਣੀ ਤੀਜੀ ਮੁਰਗੀ ਆਂਡੇ ਦੇਣ ਲੱਗ ਗਈ। ਇੱਕ ਵਾਰ ਤੁਹਾਨੂੰ ਆਂਡੇ ਦਿਖਾ ਦਾਂ। ਇੱਕ ਤਾਂ ਜਦੋਂ ਅਸੀਂ ਗੇਟ ਖੋਲ੍ਹਦੇ ਆ, ਉਹਦੀ ਆ ਜਾਂਦੀਆਂ ਨੇ ਵੀ ਸਾਨੂੰ ਕੁਝ ਖਾਣ ਨੂੰ। ਦੇਖ ਹੀ ਲਿਆ ਸੁਣੇ, ਬਾਕੀ ਕਮੈਂਟ ਵਿੱਚ ਦੇ ਦਿਓ ਆਪਦੇ ਦੱਸਣਾ। ਦੇਖੋ, ਇੱਕ ਆਪਾਂ ਨੇ ਉਹ ਵੇਚਣਾ ਸੀਗਾ ਮੁਰਗਾ, ਉਹ ਮੈਂ ਇੰਸਟਾਗ੍ਰਾਮ ਤੇ ਪਾ ਦੂੰਗਾ ਵੀਡੀਓ, ਦੇਖ ਲਿਓ ਜਿਹੜੇ ਇੰਸਟਾਗ੍ਰਾਮ ਨਾਲ ਜੁੜੇ ਹੋਏ ਨੇ। ਉਹ ਵੇਚਣਾ ਗਾ, ਇਹ ਵਾਲਾ ਮੁਰਗਾ ਵੇਚਣਾ ਵੇਚਣਾ ਤਾਂ ਗਾ ਕਿਉਂਕਿ ਜਿਹਨੇ ਕਿ ਵੇਚਣਾ ਤਾਂ ਗਾ ਆਪਾਂ, ਕਿਉਂਕਿ ਇਹ ਲੜਦਾ ਲੁੜਦਾ ਤਾਂ ਹੈ ਹੀ ਨਹੀਂ ਉਹ, ਮਤਲਬ ਕਿ ਇਹ ਲੜਦਾ ਗਾ, ਖਾਸੇ ਲੜਦੇ ਨੇ ਇੱਕ ਦੂਜੇ ਨਾਲ, ਤਾਂ ਕਰਕੇ ਇਹ ਮੁਰਗਾ ਵੇਚਣਾ ਗਾ। ਇੱਕ ਸਕੀਮ ਹੋਰ ਵੀ ਰੱਖੀ ਆ ਵੀ ਨਾ, ਜਿਹਨੇ ਲੈਣਾ ਹੋਇਆ ਉਹ ਇਹਦੇ ਵੱਟੇ ਦੋ ਮੁਰਗੀਆਂ ਅਸੀਂ ਲੈ ਲਾਂਗੇ। ਇਹਦੇ ਮੁਰਗੇ ਅਸੀਂ ਦੋ ਵੱਟੀਆਂ ਲੈ ਮੁਰਗੀਆਂ ਲੈਣ ਨੂੰ ਤਿਆਰ ਆ। ਅੰਡੇ ਦਿੰਦੀ ਆਉਣੀ ਚਾਹੀਦੀ ਨੇ, ਵੱਧ ਉਮਰ ਨਹੀਂ ਹੋਣੀ ਚਾਹੀਦੀ, ਛੇ ਸੱਤ ਕੁ ਮਹੀਨੇ ਹੋਣੀ ਚਾਹੀਦੀ ਆ। ਇੱਕ ਜੇ ਉਹ ਬਣੀ, ਇਹਨੂੰ ਵੀ ਵੇਚ ਦਾਂਗੇ ਅਸੀਂ, ਕਿਉਂਕਿ ਸਾਡੇ ਲਵੇ ਇੰਨਾ ਗਰਮੀਆਂ 'ਚ ਤਾਂ ਕਰਕੇ। ਜਿਹਨੇ ਲੈਣਾ ਹੋਇਆ ਦੱਸ ਦਿਓ ਕਮੈਂਟਾਂ 'ਚ। ਤੇ ਭੈਣ ਨੂੰ ਡਿੱਗ ਪਈ ਸੀ। ਦੋ ਵੱਜ ਕੇ ਅੜਤਾਲੀ ਮਿੰਟ ਹੋ ਚੁੱਕੇ, ਤਿੰਨ ਵੱਜਣ ਵਾਲੇ ਆ ਤੇ ਆਪਾਂ ਹੁਣ ਨਹਾਉਣ ਲੱਗੇ ਆ। ਖੜ ਜਾ, ਆਉਣੇ ਆਉਣੇ। ਹੁਣ ਆਪਾਂ ਨਹਾਉਣ ਲੱਗਿਆ ਤੇ ਉਸ ਤੋਂ ਬਾਅਦ ਤੁਹਾਨੂੰ ਨਹਾਉਣ ਤੋਂ ਬਾਅਦ ਮਿਲਦੇ ਆ ਸ਼ਾਮ ਜੀ ਨੂੰ, ਫਿਰ ਦੇਖਾਂਗੇ ਵਲੌਗ ਬਣਾਉਣਾ ਹੋਇਆ ਜੀ। ਮਿਲਦੇ ਆ ਫਿਰ ਵਲੌਗ ਸ਼ਾਮ ਨੂੰ। ਤੇ ਹੁਣ ਆਪਾਂ ਨਹਾ ਚੁੱਕੇ ਆ ਤੇ ਟਾਈਮ ਹੋ ਰਿਹਾ ਸੀ ਪੰਜ ਵੱਜ ਚੁੱਕੇ ਆ ਤੇ ਹੁਣ ਆਪਾਂ ਨਹਾ ਕੇ ਹਟੇ ਆ ਤੇ ਫਿਰ ਪਹਿਲਾਂ ਪਤਾ ਨਹੀਂ ਕੀ ਹੋਇਆ ਸੀ ਤੇ ਹੁਣ ਆਪਾਂ ਸੇਕ ਰਹੇ ਆ ਇੱਥੇ ਬਹਿ ਕੇ।
ਅੱਜ ਵੀ ਠੰਡ, ਅੱਜ ਬਹੁਤ ਜ਼ਿਆਦਾ ਠੰਡ ਆ ਪਹਿਲੇ ਨਾਲੋਂ। ਤੜਕੇ ਦਸ ਡਿਗਰੀ ਚੱਲ ਰਿਹਾ ਸੀਗਾ, ਠੰਡ ਬਹੁਤ ਸੀਗੀ ਅੱਜ ਕੱਲ੍ਹ ਤੇ ਅੱਜ ਵੀ। ਕੱਲ੍ਹ ਵੀ ਹੌਲੀ ਹੌਲੀ ਦਿਨ ਬ ਦਿਨ ਵਧੀ ਜਾਂਦੀ ਆ, ਕਹਿੰਦੇ ਵੀ ਹੋਰ ਵੀ ਠੰਡ ਪਊਗੀ ਕਹਿੰਦੇ ਨੇ, ਬਾਕੀ ਪਤਾ ਨਹੀਂ। ਹਾਏ ਹਾਏ। ਬਾਕੀ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਓ। ਥਾੜੀ ਪੇ ਜੋ ਹਾਥ ਤਾਰੇ ਤਾਮੇ ਉਂਗਲੀ ਰੇ ਪੁਸ਼ਪਾ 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 ਪੁਸ਼ਪਾ। ਆਪਣੇ ਜਲਦੀ ਜਲਦੀ ਯਾਰ ਸੌ ਸਬਸਕ੍ਰਾਈਬਰ ਪੂਰੇ ਕਰਾ ਦਿਓ ਪਲੀਜ਼ ਯਾਰ, ਰਿਕੁਐਸਟ ਹੀ ਆ। ਆਪਣੇ ਜਿਹੜੇ ਵਿਊ ਆ ਗਏ ਉਹ ਪੰਜ ਸੌ ਤੋਂ ਉੱਤੇ ਲੰਘ ਗਏ, ਸਾਢੇ ਪੰਜ ਸੌ ਤੋਂ ਪੰਜ ਸੌ ਸੈਂਤੀ ਸੈਂਤੀ ਕੁ ਨੇ। ਮਿਲਦੇ ਹਾਂ। ਗਾੜੀ ਭੇਜੋ ਹੱਥ ਨਾਲ। ਹੁਣ ਆਪਾਂ ਜੀ ਅੰਦਰ ਬਹਿ ਗਏ ਜੀ ਕਮਰੇ ਦੇ ਵਿੱਚ, ਠੰਡ ਲੱਗ ਰਹੀ ਸੀ ਉੱਥੇ ਅੱਗ। ਤੇ ਗਾਇਜ਼ ਹੁਣ ਗਾਇਜ਼ ਆਪਾਂ ਥੱਕੇ ਜਿਹੇ ਪਏ ਸੀ ਤੇ ਆਪਾਂ ਹੁਣ ਉਹ ਕ- ਓਏ ਹੁਣ ਤਾਂ ਗਾਇਜ਼ ਹੁਣ ਆਪਾਂ ਮੁਰਗੇ ਮਾਰ ਕੇ ਸਭ ਅੰਦਰ ਕਰ ਦਿੱਤੇ ਨੇ। ਟਾਈਮ ਇਹਨਾਂ ਦਾ ਹੋ ਚੁੱਕਿਆ ਸੀ, ਕਿਉਂਕਿ ਜ਼ਿਆਦਾ ਟਾਈਮ ਹੋ ਗਿਆ ਫਿਰ ਤਾਂ ਅਸੀਂ ਹਨੇਰੇ 'ਚ ਦੀਂਹਦੇ ਨਹੀਂ ਹੁੰਦੇ। ਰਾਤ ਨੂੰ ਅਸੀਂ ਲਾਈਟ ਨਹੀਂ ਲਾਉਂਦੇ, ਹੁਣ ਲਾਈ ਤਾਂ ਹੈਗੀ ਸੀ ਅਸੀਂ ਵੀ ਗਰਮ ਹੁੰਦੀ ਆ, ਪਰ ਇਹ ਲੜਦੇ ਨੇ ਰਾਤ ਨੂੰ ਮੁਰਗੇ, ਤਾਂ ਕਰਕੇ ਅਸੀਂ ਲਾਉਂਦੇ ਨਹੀਂ ਹੈਗੇ। ਊਂ ਅਸੀਂ ਗਰਮ ਢੱਕ ਢੁੱਕ ਦਿੱਤੇ ਨੇ ਹੋਰ ਜਿਹੜੇ ਠੰਡ ਠੁੰਡ ਨਾ ਲੱਗੇ ਇਹਨਾਂ ਨੂੰ। ਬਾਕੀ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿੰਨਾ ਭਰਾਵਾਂ ਦੇ ਮੁਰਗੇ ਰੱਖੇ ਹੋਏ ਨੇ ਉਹਨਾਂ ਦੇ ਮੁਰਗੇ ਅੰਡੇ ਦੇਣ ਲੱਗ ਗਏ ਜਾਂ ਨਹੀਂ। ਇਹ ਕਮੈਂਟ ਕਰਕੇ ਜ਼ਰੂਰ ਦੱਸਿਓ, ਜ਼ਰੂਰ ਦੱਸਿਓ। ਤੇ ਮੈਂ ਦੇਖਦਾ ਜੇ ਵਲੌਗ ਥੋੜਾ ਮੋਟਾ ਵੱਡਾ ਹੋ ਗਿਆ ਤਾਂ ਮੈਂ ਇਹ ਵਲੌਗ ਨੂੰ ਹੋਰ ਇੱਕ ਐਂਡ ਐਂਡ ਕਰਦਾ। I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਘੈਂਟ ਹੀ ਰਹੋਗੇ। ਤੇ ਇਹ ਵਲੌਗ ਨੂੰ ਮੈਂ ਐਂਡ ਕਰਦਾ। I hope ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ ਹੋਵੇਗਾ। ਵਧੀਆ ਲੱਗਾ ਤਾਂ ਲਾਈਕ ਜ਼ਰੂਰ ਕਰਿਓ ਤੇ ਮਿਲਦੇ ਹਾਂ ਨੈਕਸਟ ਵਲੌਗ ਘੈਂਟ ਜੇ। ਬਾਏ।
Yeah.